ਸਾਡੀ ਧਰਤੀ ਤੇ ਕਬਜ਼ੇ ਹੋ ਰਹੇ ਨੇ, ਸਾਡੀਆਂ ਨੌਕਰੀਆਂ ਤੇ ਕਬਜ਼ੇ ਹੋ ਰਹੇ ਨੇ, ਇੱਥੇ ਜਿਹੜੀਆਂ ਵੋਟਾਂ ਬਣ ਰਹੀਆਂ ਨੇ ਉਹਦੀ ਅਸੀਂ ਗੱਲ ਕਰ ਰਹੇ ਹਾਂ ਲਗਾਤਾਰ। ਮੈਂ ਤੇ ਬਾਈ ਅਮਿਤੋਜ ਨੇ ਇਹ ਮੁੱਦਾ ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰਕੇ ਰੱਖਿਆ ਸੀਗਾ। ਨ- ਦੋਸਤੋ ਸੱਜਣੋ, ਜੁੜਦੇ ਜਾਓ ਬੇਲੀਓ, ਗੱਲਬਾਤ ਲੰਮੀ ਕਰਾਂਗੇ ਜੇ ਕਾਮਰੇਡ ਕੱਲੇ ਕੱਲੇ ਉਧੇੜ ਕੇ ਰੱਖਣੇ ਆ। ਜੇ ਹਿੰਮਤ ਹੋਈ ਨਾ ਤਾਂ ਤੁਹਾਡੇ ਉਗਰਾਹਾਂ ਵਰਗੇ, ਤੁਹਾਡੇ ਝੰਡੇ ਵਰਗੇ ਦੂਜੇ ਤੀਜੇ ਆ ਕੇ ਜਵਾਬ ਦੇਣ। ਆ ਚੇਲੇ ਚਮਚੇ ਨਹੀਂ ਜਿਹੜੇ ਥੱਲੇ ਬੈਠੇ ਲੱਗੇ ਹੁੰਨੇ ਹੋ। ਆਓ, ਜੇ ਮੇਰੀ ਕੱਲ ਦਾ ਹਿੰਮਤ ਹੋਈ ਤਾਂ ਜਵਾਬ ਦਿਓ। ਤੁਹਾਨੂੰ ਸਵਾਲ ਰੱਖਣ ਲੱਗਿਆ ਤੁਹਾਡੇ ਬੋਲਿਆ ਕੱਲ ਉਗਰਾਹਾਂ ਮੇਰੇ ਖਿਲਾਫ, ਕਹਿੰਦਾ ਇਹ ਆਪ ਘੁਲਾੜੇ ਤੇ ਰੱਖੀ ਬੈਠਾ। ਮੈਂ ਜਵਾਬ ਦਿੱਤਾ, ਮੇਰੀ ਇੱਕ ਸਟੇਟਮੈਂਟ, ਮੇਰਾ ਇੱਕ ਬਿਆਨ ਕਢਾ ਦਿਓ, ਦਿਖਾ ਦਿਓ ਵੀ ਲੱਖੇ ਨੇ ਕਦੇ ਇਹ ਕਿਹਾ ਵੀ ਇਹਨਾਂ ਨੂੰ ਕੰਮ ਨਹੀਂ ਦੇਣਾ। ਮੈਂ ਸਿਰਫ ਇਹ ਕਹਿਣਾ ਹੈ ਕਿ ਜਿਵੇਂ ਹਿਮਾਚਲ ਦੇ ਵਿੱਚ ਸੈਕਸ਼ਨ ਇੱਕ ਸੌ ਅਠਾਰਾਂ ਬਹੱਤਰ ਦਾ ਜਿਹੜਾ ਉਹਨਾਂ ਦਾ ਕਾਨੂੰਨ ਹੈ, ਉੱਤਰਾਖੰਡ ਦੇ ਵਿੱਚ, ਰਾਜਸਥਾਨ ਦੇ ਵਿੱਚ, ਅਰੁਣਾਚਲ ਪ੍ਰਦੇਸ਼, ਸਿੱਕਮ, ਮਨੀਪੁਰ, ਮੇਘਾਲਿਆ, ਜੰਮੂ ਕਸ਼ਮੀਰ, ਇਸ ਤੋਂ ਇਲਾਵਾ ਹੋਰ ਬਹੁਤ ਸਟੇਟਾਂ ਨੇ ਜਿਨ੍ਹਾਂ ਦੇ ਵਿੱਚ ਤਿੰਨ ਸੌ ਇਕਹੱਤਰ A B C D E F ਤੱਕ ਉਹਨਾਂ ਨੂੰ ਵਿਸ਼ੇਸ਼ ਅਧਿਕਾਰ ਦਿੱਤੇ ਹੋਏ ਨੇ। ਉੱਥੇ ਕੋਈ ਬੰਦਾ ਬਾਹਰਲਾ ਜ਼ਮੀਨ ਨਹੀਂ ਲੈ ਸਕਦਾ, ਨੌਕਰੀ ਨਹੀਂ ਲੈ ਸਕਦਾ, ਬਾਹਰਲਾ ਬੰਦਾ ਵੋਟ ਨਹੀਂ ਬਣਾ ਸਕਦਾ। ਖਾਸ ਤੌਰ ਤੇ ਹਿਮਾਚਲ ਦੀ ਜੇ ਆਪਾਂ ਗੱਲ ਕਰੀਏ, ਇਹੀ ਆ ਪੱਚੀ ਦੇ ਵਿੱਚ ਉੱਤਰਾਖੰਡ ਨੇ ਕਾਨੂੰਨ ਬਣਾਇਆ। ਅਸੀਂ ਗੱਲ ਉਹ ਤੇ ਕਰ ਰਹੇ ਹਾਂ ਕਿ ਉਹ ਕਾਨੂੰਨ ਸੰਵਿਧਾਨ ਦੇ ਦਾਇਰੇ ਕਾਨੂੰਨ ਦੇ ਵਿੱਚ ਰਹਿ ਕੇ ਦੂਜੇ ਸੂਬਿਆਂ ਨੇ ਆਪਣੀ ਡੈਮੋਗ੍ਰਾਫੀ ਬਦਲਣ ਤੋਂ ਬਚਾਈ ਹੈ। ਉਹਨਾਂ ਨੇ ਇਹ ਕਾਨੂੰਨ ਲਾਗੂ ਕੀਤੇ ਆਪਣੀ ਸੰਸਕ੍ਰਿਤੀ, ਆਪਣੀ ਸੱਭਿਅਤਾ ਨੂੰ ਬਚਾਉਣ ਲਈ। ਸਾਡੀ ਲੜਾਈ ਸਿਰਫ ਇਹੀ ਆ, ਅਸੀਂ ਕੋਈ ਨਫ਼ਰਤ ਨਹੀਂ ਕਰਦੇ, ਕੋਈ ਫਿਰਕਾ ਪ੍ਰਸਤੀ ਨਹੀਂ। ਜੋ ਤੁਸੀਂ ਗੱਲ ਨੂੰ ਘੁਮਾ ਰਹੇ ਹੋ, ਜਾਣ ਬੁੱਝ ਕੇ ਇਹਨਾਂ ਨੇ ਗੱਲ ਨੂੰ ਘੁਮਾਇਆ ਵੀ ਦੇਖੋ ਜੀ ਇਹ ਫਿਰਕਾ ਪ੍ਰਸਤੀ ਫੈਲਾਉਂਦੇ ਆ ਜੀ, ਇਹ ਨਫ਼ਰਤ ਫੈਲਾਉਂਦੇ ਆ ਜੀ, ਇਹ ਤਾਂ ਨ- ਨ- ਪ੍ਰਵਾਸੀਆਂ ਨੂੰ ਨਫ਼ਰਤ ਕਰਦੇ ਆ ਜੀ। ਅਸੀਂ ਕਹਿੰਦਾ ਜੀ ਸਦਕੇ ਆਉਣ ਪ੍ਰਵਾਸੀ, ਕੋਈ ਦਿੱਕਤ ਨਹੀਂ। ਪਹਿਲ ਦੇ ਆਧਾਰ ਤੇ ਕੰਮ ਪੰਜਾਬ ਦਾ ਮਜ਼ਦੂਰ ਕਰੂਗਾ, ਬਾਕੀ ਪ੍ਰਵਾਸੀ ਵੀ ਕਰੇ, ਸਾਡੇ ਬੰਦੇ ਵੀ ਬਾਹਰ ਜਾਂਦੇ, ਕੋਈ ਦਿੱਕਤ ਨਹੀਂ ਕਿਸੇ ਨੂੰ। ਨਾ ਅਸੀਂ ਕਿਸੇ ਦੇ ਖਿਲਾਫ ਹਾਂ, ਕਿਸੇ ਨੂੰ ਕੁੱਟੋ ਮਾਰੋ, ਉਹ ਵੀ ਇਨਸਾਨ ਆ, ਸਾਡੇ ਵਰਗੇ ਇਨਸਾਨ ਆ। ਜਿਹੜਾ ਬੰਦਾ ਗਲਤ ਕਰਦਾ, ਜਿਹੜਾ ਬੰਦਾ ਗੁਨਾਹ ਕਰਦਾ, ਕ੍ਰਾਈਮ ਕਰਦਾ, ਉਹ ਸਜ਼ਾ ਦਾ ਹੱਕਦਾਰ ਹੈਗਾ ਹੀ ਹੈਗਾ। ਜੋ ਕਰਨਗੇ ਉਹ ਭਰਨਗੇ, ਉਹ ਭੁਗਤਣਗੇ। ਮਸਲਾ ਇਹ ਸੀ, ਇਹਨਾਂ ਨੇ ਲਿਜਾ ਕੇ ਇੱਕ ਵਰਤਾਂਤ ਘੜਨਾ ਸ਼ੁਰੂ ਕਰਤਾ ਕਿ ਦੇਖੋ ਜੀ ਇਹ ਤਾਂ ਜੀ ਨਫ਼ਰਤ ਕਰਦੇ ਆ, ਇਹ ਤਾਂ ਜੀ ਭਈਏ ਭਜਾਉਣ ਨੂੰ ਫਿਰਦੇ ਆ ਜੀ, ਪ੍ਰਵਾਸੀ ਭਜਾਉਣ ਨੂੰ ਫਿਰਦੇ ਆ ਜੀ, ਇਹ ਤਾਂ ਐਂ ਕਰਦੇ ਆ ਜੀ, ਉਹ ਕਰਦੇ ਆ। ਜਾਣੇ ਜਾਣ ਬੁੱਝ ਕੇ ਗੱਲ ਨੂੰ ਹੋਰ ਐਂਗਲ ਦਿੱਤਾ ਗਿਆ, ਹੋਰ ਰੰਗ, ਹੋਰ ਰੂਪ ਦਿੱਤਾ ਗਿਆ ਗੱਲ ਨੂੰ। ਜਿਹੜੀ ਗੱਲ ਦੇ ਇਹ ਕਾਮਰੇਡ ਜਿਹੜੇ ਮਾਹਰ ਨੇ, ਜਿਹੜੀ ਗੱਲੋਂ ਅੱਛਾ, ਹੁਣ ਇੱਕ ਗੱਲ ਹੋਰ ਸੁਣ ਲਓ। ਮੈਂ ਕੁਛ ਹੁਣ ਅਖੌਤੀ ਕਾਮਰੇਡੋ ਤੁਹਾਨੂੰ ਸਵਾਲ ਰੱਖਣ ਲੱਗਿਆ। ਤੁਸੀਂ ਮੇਰਾ ਮੇਰੇ ਤੇ ਸਵਾਲ ਉਠਾਇਆ ਤੇ ਮੈਂ ਜਵਾਬ ਦੇਤਾ। ਕੱਲ ਇੱਕ ਹੋਰ ਉਗਰਾਹਾਂ ਸਾਹਿਬ ਤੁਸੀਂ ਸਵਾਲ ਮੇਰੇ ਉਠਾਇਆ ਸੀ ਕਿ ਜਦੋਂ ਫਲਾਨਾ ਮੋਰਚਾ ਲੱਗਿਆ ਲੱਖਾ ਕਿੱਥੇ ਸੀ, ਫਲਾਨਾ ਮੋਰਚਾ ਲੱਗਿਆ ਲੱਖਾ ਕਿੱਥੇ ਸੀ। ਜਿੱਦੇ ਅਸੀਂ ਛੱਬੀ ਤਰੀਕ ਨੂੰ ਸਿੰਘੂ ਸੀਗੇ ਤੇ ਤੁਸੀਂ ਖਨੌਰੀ ਬੈਠੇ ਸੀਗੇ, ਤੁਹਾਡੇ ਯਾਦ ਹੋਣਾ ਅਸੀਂ ਖਨੌਰੀ ਵੀ ਗਏ ਸੀ ਪਹਿਲਾਂ। ਮੋਰਚੇ ਦੇ, ਦੇ ਉੱਤੇ ਤੁਸੀਂ ਖੜ ਕੇ ਸਟੇਜ ਤੇ ਬੋਲੇ ਸੀ ਵੀ ਆਹ ਫਿਰਕੂ ਤਾਕਤਾਂ ਆ ਗਈਆਂ, ਵਿਰੋਧੀ ਬੰਦੇ ਆ ਗਏ, ਸ਼ਰਾਰਤੀ ਅਨਸਰ ਆ ਗਏ, ਖੌਰੂ ਪਾਊ ਪਾਊ ਜੰਤਰ ਆ ਗਏ, ਭੜਕਾਊ ਜੰਤਰ ਆ ਗਏ, ਇਹਨਾਂ ਨੂੰ ਪਿੱਛੇ ਰੱਖੋ। ਤੁਹਾਡੇ ਬੰਦੇ ਡਾਂਗਾਂ ਲੈ ਕੇ ਸਾਡੇ ਦੁਆਲੇ ਹੋਏ ਸੀਗੇ। ਉੱਥੇ ਨੌਜਵਾਨਾਂ ਨੇ ਉਹ ਅੱਗੇ ਲੱਗਿਆ ਹੋਇਆ ਜਿਹੜਾ ਉੱਥੇ ਨਾਕਾ ਸੀ ਤੋੜ ਵੀ ਦਿੱਤਾ ਸੀਗਾ। ਤੁਸੀਂ ਉਹ ਨਾਕਾ ਦੁਬਾਰੇ ਪੁਲਿਸ ਤੋਂ ਖਨੌਰੀ ਲਵਾਇਆ ਸੀ ਵੀ ਨਾਕਾ ਲਾਓ, ਅਸੀਂ ਨਹੀਂ ਗਾਹਾਂ ਵਧਣਾ। ਸਾਨੂੰ ਉੱਥੋਂ ਤੁਸੀਂ ਮੋੜਿਆ ਸੀ, ਯਾਦ ਕਰ ਲਓ।